ਹਾਂ ਜੀ ਥੋੜਾ ਪਿਛੇ ਹੋ ਜਾਓ ਓਏ ਯਾਰ ਕੀ ਕਰਤਾ ਮੈਂ ਤੁਰਿਆ ਮੇਰੇ ਵੀਰ ਵਾਸੀ ਮੈਂ ਕਹ ਲਿਆ ਮੁਕਾਬਲਾ ਬਿਟਾ ਓਏ ਕਰੇ ਦੋ ਜਨ ਓਏ ਮੈਂ ਤਾਂ ਨਾ ਇੱਧਰ ਆ ਕੇ ਫੋਟੋ ਕਰ ਲਾਉਂਦਾ ਏ ਇਤਨਾ ਹੋਰ ਇਨਕੋ ਅੱਗੇ ਹੋ ਜਾਓਗੇ ਭਾਈਓ ਕੋ ਸਾਈਡ ਤੇ ਅਜੇ ਸਾਈਡ ਤੇ ਭਾਈ ਜੀ ਭਾਈ ਜੀ ਮੈਂ ਮੈਂ ਧੰਨਵਾਦ ਕਰਦਾ ਸਵਨਾ ਦਾ ਬਹੁਤ-ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਨ ਬਖਸ਼ਿਆ ਇਸ ਗੁਰੂ ਨਗਰੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ ਜਿਹੜਾ ਇੱਥੇ ਕੰਮ ਕੀਤਾ ਹੈਗਾ ਉਹਦੇ ਤੇ ਮੋਹਰ ਲਾਈ ਲੱਖ ਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਐਸ ਵਾਰ ਮੁੱਦੇ ਰਹਿਣਗੇ ਬਹੁਤ ਵੱਡਾ ਮੁੱਦਾ ਰਹਿ ਇੱਕ ਡਰਗਸ ਦਾ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਇਹ ਡਰਗਸ ਜਿਹੜੀ ਹੈ ਉਹ ਨਹੀਂ ਮਕਾ ਸਕੀ ਸਰਕਾਰ ਕੋਈ ਵੀ ਮੈਂ ਪਿਛਲੀ ਨਾ ਹੁਣ ਮਜੂਦਾ ਬਿਲਕੁਲ ਦੇਖੋ ਇਹ ਮੁੱਦਾ ਹੈਗਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ ਇਹਦੇ ਲਈ ਚਾਹੇ ਤਰਨੇ ਲਾਉਣੇ ਪੈਣ ਕੁਝ ਕਰਨਾ ਪਵੇ ਲਾਅ ਐਂਡ ਆਰਡਰ ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ ਜ਼ਿਲ੍ਹਾ ਪ੍ਰੇਸ਼ਦ ਲੋਕ ਬਲਾਕ ਸੰਮਤੀਆਂ ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ ਪਘੌੜੀ ਕਿਉਂ ਹੈ ਸਰਕਾਰ ਲੋਕਾਂ ਦੇ ਬੁਰੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ ਸੋ ਇਹਨਾਂ ਦੇ ਉੱਤੇ ਕੰਮ ਕੀਤਾ ਦੇ ਵਿੱਚ ਕੀ ਦੇਖਦੇ ਹੋ ਜੀ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇ ਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ ਉਹਦੇ ਵਿੱਚ ਆਲੇ ਹਾਲ ਨੇ ਜਿਹੜੀ ਹੈ ਮਤਲਬ ਕੋਈ ਗੱਲ ਨਹੀਂ ਸਰਕਾਰ ਕਾਂਗਰਸ ਇੰਡੀਆ ਲਾਈਨਸ ਦੀ ਬਣੂਗੀ ਮੈਂ ਤੁਹਾਨੂੰ ਦੱਸ ਦਿੰਦਾ ਤੇ ਕੀ ਕਿਹੜਾ ਜਾਂਦੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਦੇ ਵਿਸ਼ਵਾਸ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਵੱਡੇ ਕੰਮ ਹੈ ਤੁਹਾਨੂੰ ਦੱਸਿਆ ਤੇ ਕਿ ਡਰੱਗਸ ਤੇ ਸਭ ਤੋਂ ਵੱਡਾ ਲਾਅ ਐਂਡ ਆਰਡਰ ਤੇ ਔਰ ਜਿਹੜਾ ਜਿਹੜੇ ਲੋਕਲ ਜਿਹੜੀ ਗਵਰਨਮੈਂਟ ਹੈ ਨਹੀਂਗੀ ਇਹਨਾਂ ਨੂੰ ਮਜਬੂਰ ਕਰਾਂਗੇ ਨਾ ਵਿਰੋਧ ਧਰਨੇ ਦਵਾਗੇ ਵੀ ਇਹ ਕਿਉਂ ਨਾ ਕਰਨੇ ਕੰਮ ਪੰਜਾਬ ਦੇ ਲੋਕਾਂ ਨੇ 130 ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ ਬਸ ਵੜੀਏ ਸਰ ਐਸਰ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਹੀ ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਨਹੀਂ ਦੇਣਾ ਚਾਹੁੰਦੇ ਬਸ ਹੁਣ ਇੱਕ ਆ ਗਈ ਹੈ ਖੜੀ ਰਹੀ ਇੱਕ ਵੀ ਚੜੇ ਜੂ ਇਹੀ ਹੋਣਾ ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ ਔਰ ਉਹ ਹੀ ਕੰਮ ਹੋਇਆ ਅੱਜ ਅੱਜ ਇਹਨਾਂ ਧਰਮਾਂ ਦੇ ਵਰਗਾਂ ਪਿਆਰ ਨਾਲ ਜਤੋ ਜੀ ਕੰਮ ਨਾਲ ਜਤੋ ਜੀ ਦੋਵੇਂ ਚੀਜ਼ਾਂ ਪਿਆਰ ਨਾਲ ਵੀ ਕੰਮ ਨਾਲ ਵੀ ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ ਮਿਲਜੋਲ ਨਾਲ ਵੀ ਸਮਾਜਿਕ ਕੰਮਾਂ ਨਾਲ ਸਾਰੇ ਕੰਮ ਵਿੱਚ ਹੀ ਸੀ ਸੰਤੂ ਸਾਹਿਬ ਸੰਤੂ ਸਾਹਿਬ ਇੱਥੇ ਹੀ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ ਹੀ ਕਿਉਂਕਿ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਹੈ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਇੱਥੇ ਖਤਮ ਕਰਾਂਗਾ ਚਾਹੇ ਉਹ ਜਿੱਤ ਦੇ ਆ ਚਾਹੇ ਨਾ ਜਿੱਤ ਦੇ ਪਰ ਉਹ ਅੰਮ੍ਰਿਤਸਰ ਦੇ ਨਾਤੇ ਸ਼ਹਿਰੀ ਹੁੰਦੇ ਕੋਈ ਨਹੀਂ ਉਹਨਾਂ ਨੂੰ ਦੇਖੋ ਨਸ਼ਾ ਖਤਮ ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੱਨਾਂ ਚਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ ਮੁੱਖ ਮੰਤਰੀ ਸਹਿਮਤ ਨਹੀਂ ਤੁਸੀਂ ਕਿਵੇਂ ਕਰ ਸਕਦੇ ਜੀ ਪੁੱਛਣੇ ਕਿਤੋਂ ਡਰਨੇ ਮੁੱਖ ਮੰਤਰੀ ਤੋਂ ਹੋਮ ਮੰਤਰੀ ਤੋਂ ਜੇ ਉਹ ਨਹੀਂ ਨੀਤ ਨੀਤ ਉਹਨਾਂ ਦੀ ਸਾਬੂ ਤੁਸੀਂ ਕਿਵੇਂ ਕਰ ਸਕਦੇ ਇਹ ਗੱਲ ਤੇ ਮੈਂ ਹੰਦਾ ਸੀ ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਕਹਿ ਦੇਣਾ ਸੋਨਾ ਬਹੁਤ ਸੌਕਾ ਲੱਗਦਾ ਉਹ ਜੀ ਕਰ ਦੂਗਾ ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ ਲੋਕ ਫਿਰ ਉੱਥੇ ਖੜੇ ਰਹਿੰਦੇ ਨੇ ਮੈਂ ਤਾਂ ਕਹਾਂ ਝੂਠ ਦੀ ਰਾਜਨੀਤੀ ਨਾ ਕਰੂੰ ਤੇ ਕੀ ਗੁਰਜੀਤ ਸਿੰਘ ਔਇਲਾ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਉਹ ਵੀ ਜਾਣਗੇ ਧਰਨੇ ਵੀ ਦਿੱਤੇ ਜਾਣਗੇ ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬੋਿਆਂ ਕੇ ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ ਬੜੇ ਹਜ਼ਾਰਾਂ ਮਜ਼ਦੂਰ ਮੈਂ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ ਦੇਖੋ ਜਿਹੜੇ ਮੁੱਦੇ ਅਸੀਂ ਰੱਖੇ ਉੱਤੇ ਕੰਮ ਕਰਾਂਗੇ ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ ਸਰ ਸਾਹਿਬ ਨੇ ਕਿਹਾ ਸੀਗਾ ਵੀ ਘਲੂਕਰਾ ਦੇਸ਼ ਕਰਕੇ ਢੋਟ ਮੱਕੇ ਨਾਲ ਨਾ ਕੀਤਾ ਜਾਵੇ ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਵੱ ਕੀਤਾ ਕੋਈ ਹਾਂ ਕੋਈ ਭੈਣ ਭਰਾ ਆ ਗਿਆ ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕੋਈ ਕਰ ਲੇਗਾ ਤੋ ਉਹਦਾ ਕੋਈ ਨਹੀਂ ਕਹਿ ਨਹੀਂ ਸਕਦੇ ਕੋਈ ਬਾਹਰੋਂ ਆ ਜੇ ਸਾਡੇ ਵੱਲੋਂ ਕੋਈ ਇਹੋ ਜੀ ਗੱਲ ਨਹੀਂ ਮਾਰਵੇ ਤੇ ਖੁਸ਼ੀ ਮਨਾਈ ਜਾਏਗੀ ਬਿਲਕੁਲ ਮਨਾਈ ਜਾਏਗੀ ਵਾਹ ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਚਾਹੇ ਪਿੰਡਾਂ ਦੇ ਨੇ ਚਾਹੇ ਉਹ ਸ਼ਹਿਰਾਂ ਦੇ ਨੇ ਟੀਮ ਵਰਕ ਬੜੀ ਬਹੁਤ ਵੱਡਾ ਇੱਕ ਕੰਮਵਾ ਦਿੱਤਾ ਤੀਜੀ ਵਾਰੀ ਦੇਣਾ ਬਹੁਤ ਛੋਟੀ ਗੱਲ ਨਹੀਂ ਹੁੰਦੀ ਤੇ ਕਿਸ ਤਰ੍ਹਾਂ ਇਹਨੂੰ ਸਮਝਦੇ ਉਹਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦਾ ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਗ੍ਰਹਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ ਸਪੋਰਟਰ ਨੇ ਜਿਹੜੇ ਐਨ ਆਰ ਆਈ ਭਰਾ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਪੰਜਾਬ 'ਚ ਨੇ ਪ੍ਰਿੰਸ ਪ੍ਰੈਸ ਦਾ ਜਿਹੜਾ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸਾਰਿਆਂ ਨੇ ਸਵੋਥੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ ਚਾਰ ਪਾਰਟੀਆਂ ਹੀ ਫਾਈਟ ਥੋੜੀ ਜਿਆਦਾ ਔਖੀ ਸੀ ਨੇ ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ ਲੋਕਾਂ ਦੇ ਮੁੱਦੇ ਲੋਕਾਂ ਨੂੰ ਆਪਸ਼ਨ ਜ਼ਿਆਦਾ ਹੋ ਜਾਂਦੀ ਲੋਕ ਇੱਧਰ ਉੱਧਰ ਹੋ ਜਾਂਦੇ ਜਿੱਦਾਂ ਹੁਣ ਵਰਗਾਂ ਦੀ ਧਰਮਾਂ ਦੀ ਰਾਜਨੀਤੀ ਹੋਈ ਹੈ ਲੋਕੀ ਉਹਦੇ ਵੇਖ ਚ ਵਗ ਜਾਂਦੇ ਆ ਵਿਕਾਸ ਨੂੰ ਤਰਜੀਹ ਨਹੀਂ ਦਿੰਦੇ ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ ਭਾਜਪੀ ਨੇ ਕਿਤੇ ਕਿਹਾ ਸੀਗਾ ਵੀ ਆਪੀ ਅਕਾਲੀ ਦਲ ਨੂੰ ਆਪਣੀ ਥਾਂ ਪਤਾ ਲੱਗ ਜਾਊਗੀ ਜਦੋਂ ਕੋਲੀਸ਼ਨ ਨਹੀਂ ਸੀਗਾ ਸਾਡਾ ਜਦੋਂ ਅੱਜ ਕੱਲਿਆਂ ਲੜਕੇ ਉਹਨਾਂ ਨੇ ਪਰਸੈਂਟੇਜ ਕਾਫੀ ਕਢਾ ਲਈ ਆਪਣੀ ਬਿਲਕੁਲ ਜੀ ਇਹ ਦੇਖੋ ਦੋਵੇਂ ਹੀ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਨਾਂ ਤੇ ਰਾਜਨੀਤੀ ਕਰਦੀਆਂ ਨੇ ਦੋਵੇਂ ਵਕਾਫ ਦੇ ਨਾਲ ਦੇ ਰਾਜਨੀਤੀ ਨਹੀਂ ਕਰਦੀਆਂ ਦੋਵੇਂ ਧਰਮ ਦੇ ਨਾਲ ਦੇ ਰਾਜਨੀਤੀ ਕਰਦੀਆਂ ਨੇ ਇਹ ਅੱਜੇ ਪਹਿਲਾਂ ਵੀ ਖਤਰਾ ਸੀ ਇਹ ਅੱਜ ਵੀ ਖਤਰਾ ਇਹ ਕੱਲ ਨੂੰ ਵੀ ਖਤਰਾ ਨੇ ਪੰਜਾਬ ਦੀ ਇਹ ਗੱਲ ਨੂੰ ਖਿਆਲ ਰੱਖੋ ਇਹ ਸੈਕੂਲਰ ਥੋਟ ਨਾਲ ਰਾਜਨੀਤੀ ਕਰਨਗੇ ਤੇ ਸਭ ਕੁਝ ਠੀਕ ਰਹੂਗਾ ਜਦੋਂ ਧਰਮ ਨੂੰ ਤੁਸੀਂ ਗਾਂ ਕਰਕੇ ਚੱਲੋਗੇ ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਮੁਸ਼ਕਲ ਆਉਂਦੀ ਹੈ ਸੋ ਸੈਕੂਲਰ ਥੋਟ ਰੱਖੋ ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ ਪਾਰਟੀ ਦੀ ਇੱਥੇ ਆਏ ਸੀ ਉਹਨਾਂ ਨੇ ਗਿਆ ਸੀਗਾ ਕਿ ਬੁੱਕ ਫੜ ਕੇ ਵੀ ਸੰਧਾਰ ਨੂੰ ਅਸਲੀ ਖਤਰਾ ਹੈ ਤੇ ਜੇਕਰ ਚਲੋ ਪਾਰਟੀ ਆਂਦੀ ਫਿਰ ਤੇ ਹੋਲਾ ਜੇ ਨਹੀਂ ਆਂਦੀ ਤੇ ਇੱਕ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਆ ਆਲਰੇਡੀ ਤੇ ਇਹੋ ਜੇ ਕੰਮ ਜਾਂ ਇਹੋ ਜੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੁਕਿਆ ਜਾਏਗਾ ਜਾਂ ਕੀ ਇਹਨਾਂ ਸਾਰੇ ਦੇ ਤੁਸੀਂ ਸਿਰ ਵਿੱਚ ਕੋਈ ਪੰਜਾਬ ਆਵਾਜ਼ ਉਠਾਉਣੀ ਹੁੰਦੀ ਹੈ ਐਜੀਟੇਸ਼ਨ ਕਰਨੇ ਹੁੰਦੇ ਆ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਰੋਕਣਾ ਦੋ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਹਾਡਾ ਬਹੁਤ ਬਹੁਤ ਧ